ਗੁਰੂ ਤੇਗ ਬਹਾਦਰ ਜੀ ਦਾ ਇੱਕ ਸਿੱਖ ਰਹਿੰਦਾ ਹੈ ਸੰਸਰਾਮ ਨਗਰ ਦੇ ਅੰਦਰ, ਫੱਗੂ ਇਹਦਾ ਨਾਮ ਹੈ। ਸਿੱਖ ਇਤਿਹਾਸ ਦੇ ਅੰਦਰ ਇੱਕ ਚਾਚਾ ਫੱਗੂ ਕਰਕੇ ਲਿਖਿਆ ਹੋਇਆ ਹੈ। ਇਹ ਜਿਹੜਾ ਫੱਗੂ ਹੈ ਨਾ, ਇਹਨੇ ਜਦੋਂ ਆਪਣਾ ਘਰ ਬਣਾਇਆ, ਉਸ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਸੀ ਉਹ ਬਹੁਤ ਵੱਡਾ ਦਰਵਾਜ਼ਾ ਬਣਵਾ ਲਿਆ। ਸਿੱਖ ਇਹਨੂੰ ਪੁੱਛਦੇ ਨੇ, ਕਹਿੰਦੇ ਚਾਚਾ ਫੱਗੂ, ਤੇਰੇ ਕੋਲ ਕੋਈ ਊਂਠ ਨਹੀਂ ਹੈ, ਤੇਰੇ ਕੋਲ ਕੋਈ ਹਾਥੀ ਨਹੀਂ ਹੈ, ਤੂੰ ਇੰਨਾ ਉੱਚਾ ਦਰਵਾਜ਼ਾ ਕਿਉਂ ਬਣਵਾ ਲਿਆ ਹੈ? ਇੰਨੇ ਉੱਚੇ ਦੀ ਤਾਂ ਲੋੜ ਨਹੀਂ ਸੀ ਨਾ ਤੈਨੂੰ। ਇਹ ਚਾਚਾ ਫੱਗੂ ਜਦੋਂ ਸਿੱਖਾਂ ਦੀ ਦਸਵੰਧ ਦੀ ਮਾਇਆ ਇਕੱਠੀ ਕਰਦਾ ਨਾ, ਕੋਈ ਨਾ ਕੋਈ ਸਿੱਖ ਇਹਨੂੰ ਪੁੱਛਦਾ ਹੀ ਰਹਿੰਦਾ, ਕਿਉਂਕਿ ਇਹ ਮਸੰਦ ਵੀ ਹੈ ਉਸ ਇਲਾਕੇ ਦਾ। ਤੇ ਚਾਚਾ ਫੱਗੂ ਬੜੀ ਭਾਵਨਾ ਨਾਲ ਉਹਨਾਂ ਸਿੱਖਾਂ ਨੂੰ ਕਹਿੰਦਾ ਹੈ, ਕਹਿੰਦਾ ਸਿੱਖੋ, ਇੱਕ ਦਿਨ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਮੇਰੇ ਘਰ ਆਉਣਾ ਹੈ, ਤੇ ਮੈਂ ਚਾਹੁੰਦਾ ਹਾਂ ਕਿ ਜਦੋਂ ਮਹਾਰਾਜ ਨੇ ਮੇਰੇ ਘਰ ਆਉਣਾ ਨਾ, ਮਹਾਰਾਜ ਨੂੰ ਮੇਰੇ ਘਰ ਤੋਂ ਬਾਹਰ ਘੋੜੇ ਤੋਂ ਨਾ ਉਤਰਨਾ ਪਵੇ। ਮਹਾਰਾਜ ਘੋੜੇ ਤੇ ਬੈਠੇ ਬਿਠਾਇਆ ਹੀ ਮੇਰੇ ਘਰ ਦੇ ਵਿਹੜੇ ਵਿੱਚ ਆ। ਇਹ ਦਰਵਾਜ਼ਾ ਮੈਂ ਇਸ ਕਰਕੇ ਉੱਚਾ ਰੱਖਿਆ ਹੈ ਕਿ ਜਦੋਂ ਮਹਾਰਾਜ ਆਉਣਗੇ, ਮਹਾਰਾਜ ਘੋੜੇ ਤੇ ਬੈਠੇ ਹੀ ਮੇਰੇ ਵਿਹੜੇ ਵਿੱਚ ਆ ਜਾਣ। ਤੇ ਮਹਾਰਾਜ ਲਈ ਇੱਕ ਪਲੰਘ ਵੀ ਬਣਾਇਆ ਹੈ, ਉਹਤੇ ਮੈਂ ਮਹਾਰਾਜ ਨੂੰ ਬੇਨਤੀ ਕਰਕੇ ਬਿਠਾਣਾ ਹੈ। ਸਿੱਖ ਇਹਦੀ ਭਾਵਨਾ ਨੂੰ ਵੇਖ ਕੇ ਬੜੇ ਪ੍ਰਭਾਵਿਤ ਹੋਏ। ਉਹਨਾਂ ਸਿੱਖਾਂ ਨੇ ਵੀ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਸਤਿਗੁਰੂ ਲਈ ਕਿਸੇ ਨੇ ਬਸਤਰ, ਕਿਸੇ ਨੇ ਕੋਈ ਹੋਰ ਚੀਜ਼ ਤਿਆਰ ਕਰਵਾ ਕੇ ਰੱਖੀ। ਚਾਚਾ ਫੱਗੂ ਸਤਿਗੁਰੂ ਦੀ ਉਡੀਕ ਕਰਦਾ ਰਹਿੰਦਾ ਹੈ। ਤੇ ਜਦੋਂ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਗਏ ਨਾ, ਉਹ ਦਿਨ ਚਾਚਾ ਫੱਗੂ ਕਿਤੋਂ ਸਿੱਖਾਂ ਦੀ ਦਸਵੰਧ ਦੀ ਮਾਇਆ ਇਕੱਠੀ ਕਰਨ ਗਿਆ ਹੋਇਆ ਸੀ। ਮਹਾਰਾਜ ਦੇ ਵਿਹੜੇ 'ਚ ਆ ਕੇ ਤੇ ਘੋੜੇ ਤੇ ਬੈਠਿਆਂ ਬਿਠਾਈ ਉਸੇ ਤਰ੍ਹਾਂ, ਕਿਉਂਕਿ ਦਰ ਵੱਡਾ ਹੈ। ਮਹਾਰਾਜ ਘੋੜੇ ਤੋਂ ਉਤਰੇ। ਇੰਨੇ ਸਮੇਂ ਨੂੰ ਚਾਚੇ ਫੱਗੂ ਨੂੰ ਕਿਸੇ ਨੇ ਦੱਸ ਦਿੱਤਾ ਕਿ ਤੇਰੇ ਘਰ ਧੰਨ ਗੁਰੂ ਤੇਗ ਬਹਾਦਰ ਜੀ ਆਏ। ਉਹ ਭੱਜਿਆ ਭੱਜਿਆ ਆਇਆ, ਮਹਾਰਾਜ ਨੂੰ ਨਮਸਕਾਰ ਕੀਤੀ ਉਹਨੇ। ਫਿਰ ਮਹਾਰਾਜ ਨੇ ਪਲੰਘ ਡਾਹ ਦਿੱਤਾ। ਮਹਾਰਾਜ ਨੂੰ ਬਿਠਾਉਣ ਤੋਂ ਪਹਿਲਾਂ ਤੇ ਵਿਛਾਈ ਵਿਛਾ ਦਿੱਤੀ, ਬੇਨਤੀ ਕਰਕੇ ਮਹਾਰਾਜ ਨੂੰ ਬਿਠਾ ਦਿੱਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ। ਸਿੱਖਾਂ ਨੇ ਵੀ ਮਹਾਰਾਜ ਦੇ ਅੱਗੇ ਭੇਟਾ ਰੱਖੀ ਤੇ ਚਾਚੇ ਫੱਗੂ ਨੇ ਵੀ ਭੇਟਾ ਰੱਖੀ। ਸਤਿਗੁਰੂ ਇੱਕ ਦੋ ਦਿਨ ਇਹਦੇ ਘਰ ਰਹੇ ਤੇ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਘਰੋਂ ਚੱਲਣ ਲੱਗੇ, ਤੇ ਮਹਾਰਾਜ ਕਹਿੰਦੇ ਨੇ, ਲਿਆ ਫੱਗੂ, ਜੋ ਸਿੱਖਾਂ ਦੇ ਕੋਲੋਂ ਦਸਵੰਧ ਦੀ ਚੀਜ਼ ਇਕੱਠੀ ਕੀਤੀ ਹੈ ਨਾ, ਲਿਆ ਸਾਨੂੰ ਅਰਪਣ ਕਰ ਦੇ, ਅਸੀਂ ਅੱਗੇ ਜਾਣਾ ਹੈ। ਹੁਣ ਜੋ ਵੀ ਚਾਚੇ ਫੱਗੂ ਨੇ ਇਕੱਠਾ ਕੀਤਾ ਸੀ, ਉਹ ਇੱਕ ਇੱਕ ਟਕਾ ਮਹਾਰਾਜ ਦੇ ਅੱਗੇ ਰੱਖ ਦਿੱਤਾ ਤੇ ਦੱਸ ਦਿੱਤਾ, ਮਹਾਰਾਜ, ਆਹ ਸਿੱਖ ਦਾ, ਆਹ ਸਿੱਖ ਦਾ ਹੈ। ਜਦੋਂ ਸਭ ਕੁਝ ਅੱਗੇ ਰੱਖ ਦਿੱਤਾ, ਮਹਾਰਾਜ ਕਹਿੰਦੇ, ਲਿਆ, ਕੁਝ ਹੋਰ ਵੀ ਰਹਿੰਦਾ ਹੈ ਤੇਰੇ ਕੋਲ ਸਾਡਾ? ਫੱਗੂ ਹੈ ਜਿਹੜਾ ਹੁਣ ਸੋਚੀਂ ਪੈ ਗਿਆ ਕਿ ਮਹਾਰਾਜ, ਮੇਰੇ ਕੋਲ ਗੁਰੂ ਦਾ ਤਾਂ ਕੁਝ ਨਹੀਂ ਰਹਿੰਦਾ ਹੁਣ, ਜੋ ਸਿੱਖਾਂ ਦੀ ਦਿੱਤੀ ਹੋਈ ਮਾਇਆ ਸੀ, ਮੈਂ ਤਾਂ ਇੱਕ ਇੱਕ ਕਰਕੇ ਟਕਾ ਮਹਾਰਾਜ ਦੇ ਅੱਗੇ ਰੱਖ ਦਿੱਤਾ, ਕੁਝ ਵੀ ਹੈ। ਪਰ ਮਹਾਰਾਜ ਕਿਉਂ ਮੰਗ ਰਹੇ ਨੇ? ਜੇ ਮਹਾਰਾਜ ਮੰਗ ਰਹੇ ਨੇ, ਇਹਦਾ ਅਰਥ ਹੈ ਮੇਰੇ ਵੱਲ ਕੁਝ ਨਾ ਕੁਝ ਹੈ, ਮੈਂ ਭੁੱਲਦਾ ਹਾਂ। ਫਿਰ ਇਹ ਕਹਿੰਦਾ, ਮਹਾਰਾਜ ਜੀ, ਜੋ ਕੁਝ ਸੀ ਮੈਂ ਆਪ ਜੀ ਦੇ ਅੱਗੇ ਅਰਪਣ ਕਰ ਦਿੱਤਾ, ਜੇ ਮੈਂ ਭੁੱਲਦਾ ਹਾਂ ਮਹਾਰਾਜ, ਕਿਰਪਾ ਕਰੋ ਤਾਂ ਮੈਨੂੰ ਦੱਸ ਦਿਓ ਮਹਾਰਾਜ, ਮੈਂ ਕੀ ਭੁੱਲਦਾ ਹਾਂ, ਕੀ ਆਪ ਜੀ ਦੇ ਅੱਗੇ ਅਰਪਣ ਨਹੀਂ ਕੀਤਾ। ਇਸ ਵੇਲੇ ਇਸ ਚਾਚੇ ਫੱਗੂ ਦੇ ਵਿਹੜੇ ਦੇ ਵਿੱਚ ਇੱਕ ਬੇਰੀ ਖੜ੍ਹੀ ਹੈ ਤੇ ਉਸ ਬੇਰੀ ਨੂੰ ਬੇਰ ਲੱਗੇ ਹੋਏ ਜਿਹੜੇ ਪੱਕੇ। ਮਹਾਰਾਜ ਕਹਿੰਦੇ, ਆਹ ਲਿਆ ਬੇਰੀ ਦੇ ਬੇਰ, ਇਹ ਵੀ ਸਾਡੀ ਹੈ ਭਾਈ, ਇਹਦੇ ਬੇਰ ਲਿਆ ਸਾਨੂੰ ਟੁੱਟ ਕੇ। ਹੁਣ ਜਿਹੜੇ ਸਿੱਖ ਬੈਠੇ ਸੀ ਉਹ ਸੁਣਦੇ ਨੇ, ਉਹ ਸੁਣ ਕੇ ਹੈਰਾਨ ਹੋ ਗਏ ਨੇ ਕਿ ਬੇਰੀ, ਸਤਿਗੁਰੂ ਇਹਦੇ ਬੇਰ ਕਿਉਂ ਮੰਗਦੇ ਨੇ? ਉਹਨਾਂ ਦਾ ਸ਼ੰਕਾ ਦੂਰ ਕਰਨ ਦੇ ਲਈ ਧੰਨ ਗੁਰੂ ਤੇਗ ਬਹਾਦਰ ਜੀ ਨੇ ਫਿਰ ਫੱਗੂ ਨੂੰ ਬਚਨ ਕੀਤਾ, ਕਹਿੰਦੇ, ਫੱਗੂ, ਦੱਸ ਇਹ ਬੇਰੀ ਸਾਡੀ ਕਿਹਦੀ ਹੈ? ਉਹ ਚਾਚਾ ਫੱਗੂ ਫਿਰ ਦੱਸਣ ਲੱਗਿਆ, ਕਹਿੰਦਾ, ਮਹਾਰਾਜ, ਤੁਸੀਂ ਜਾਣਦੇ ਤਾਂ ਸਭ ਕੁਝ, ਜੇ ਮੇਰੇ ਕੋਲੋਂ ਪੁੱਛਦੇ ਹੋ ਨਾ, ਤਾਂ ਇਸ ਤਰ੍ਹਾਂ ਹੋਇਆ ਕਿ ਇੱਕ ਦਿਨ ਮੈਂ ਕਿਸੇ ਗਰੀਬ ਸਿੱਖ ਦੇ ਘਰ ਦਸਵੰਧ ਦੀ ਮਾਇਆ ਲੈਣ ਗਿਆ। ਉਹ ਸਿੱਖ ਘਰ ਨਹੀਂ ਸੀ ਤੇ ਉਹਦੀ ਸਿੱਖਣੀ ਘਰ ਸੀ। ਮਹਾਰਾਜ, ਮੈਂ ਜਾ ਕੇ ਦਸਵੰਧ ਦੀ ਮਾਇਆ ਮੰਗੀ ਤੇ ਉਹਨੇ ਮੈਨੂੰ ਕਹਿ ਦਿੱਤਾ ਕਿ ਘਰ ਕੁਝ ਵੀ ਹੈ ਨਹੀਂ ਤੇ ਮੇਰਾ ਜਿਹੜਾ ਸਰਦਾਰ ਹੈ ਕਿਤੇ ਬਾਹਰ ਗਿਆ ਹੈ, ਜਦੋਂ ਆਏਗਾ ਉਹ ਮੈਂ ਤੈਨੂੰ ਉਸ ਵੇਲੇ ਮਾਇਆ ਦੇ ਦਾਂਗਾ। ਉਹਨੇ ਜਦੋਂ ਮੈਨੂੰ ਇਸ ਤਰ੍ਹਾਂ ਆਖਿਆ ਨਾ, ਮੈਂ ਦੂਜੀ ਵਾਰ ਫੇਰ ਉਹਨੂੰ ਕਿਹਾ ਕਿ ਮੈਨੂੰ ਜੋ ਕੁਝ ਵੀ ਹੈ ਉਹ ਦੇ ਦੇ, ਮੈਂ ਅੱਗੇ ਜਾਣਾ ਹੈ। ਜਦੋਂ ਮੈਂ ਦੂਜੀ ਵਾਰ ਉਹਨੂੰ ਕਿਹਾ ਤੇ ਉਹ ਫੇਰ ਮੈਨੂੰ ਉਸੇ ਤਰ੍ਹਾਂ ਕਹਿੰਦੀ ਕਿ ਘਰ ਕੁਝ ਨਹੀਂ ਹੈ, ਮੈਂ ਇਕੱਲੀ ਹਾਂ, ਮੇਰੇ ਕੋਲ ਕੁਝ ਨਹੀਂ, ਜੇ ਹੁੰਦਾ ਮੈਂ ਤੈਨੂੰ ਕੁਝ ਨਾ ਕੁਝ ਜ਼ਰੂਰ ਦਿੰਦੀ। ਜਦੋਂ ਮੇਰਾ ਸਿੱਖ ਆਏਗਾ ਮੈਂ ਤੈਨੂੰ ਮਾਇਆ ਲੈ ਕੇ ਰੱਖਾਂਗੀ ਤੇ ਕੱਲ੍ਹ ਲੈ ਜਾਣਾ। ਮੈਂ ਉਹਨੂੰ ਆਖਿਆ ਕਿ ਨਹੀਂ, ਕੱਲ੍ਹ ਨਹੀਂ, ਮੈਂ ਕਿਤੇ ਹੋਰ ਚਲੇ ਜਾਣਾ, ਦਸਵੰਧ ਦੀ ਮਾਇਆ ਇਕੱਠੀ ਕਰਦੇ। ਲਿਆ ਜੋ ਕੁਝ ਵੀ ਹੈ ਥੋੜ੍ਹਾ ਬਹੁਤਾ ਦੇ ਦੇ, ਮੈਂ ਇਕੱਠਾ ਕਰ ਕਰਕੇ ਰੱਖਦਾ ਹਾਂ, ਕਿਸੇ ਵੇਲੇ ਵੀ ਮਹਾਰਾਜ ਆ ਸਕਦੇ ਨੇ, ਮੈਂ ਮਹਾਰਾਜ ਦੇ ਅੱਗੇ ਅਰਪਣ ਕਰ ਦਾਂਗਾ। ਉਸ ਵੇਲੇ ਮਹਾਰਾਜ ਉਹ ਆਪਣੇ ਵਿਹੜੇ ਦੇ ਵਿੱਚ ਝਾੜੂ ਦੇ ਰਹੇ ਸੀ ਤੇ ਥੋੜ੍ਹਾ ਜਿਹਾ ਕੂੜਾ ਇਕੱਠਾ ਹੋਇਆ ਹੋਇਆ ਸੀ।
ਤੇ ਉਸ ਨੇ ਬੜੇ ਗੁੱਸੇ ਦੇ ਵਿੱਚ ਮੈਨੂੰ ਇਹ ਗੱਲ ਕਹਿ ਦਿੱਤੀ ਕਿ ਲੈ, ਮੇਰੇ ਕੋਲ ਹੋਰ ਤਾਂ ਕੁਝ ਹੈ ਨਹੀਂ ਆ, ਜਿਹੜਾ ਕੂੜਾ ਹੈ ਕੂੜਾ ਪਿਆ ਹੈ। ਕਹਿੰਦਾ ਜੀ ਮੈਂ ਉਹਦੇ ਅੱਗੇ ਪੱਲਾ ਕਰ ਦਿੱਤਾ, ਉਹਨੇ ਉਹ ਕੂੜਾ ਮੇਰੇ ਪੱਲੇ ਵਿੱਚ ਪਾ ਦਿੱਤਾ। ਮੈਂ ਉਹ ਕੂੜਾ ਲੈ ਕੇ ਮਹਾਰਾਜ ਆਪਣੇ ਘਰ ਆ ਗਿਆ। ਮੈਂ ਸੋਚਿਆ ਕਿ ਜੇ ਉਹਨੇ ਕੁਝ ਦਿੱਤਾ, ਇਹਦੇ ਵਿੱਚ ਵੀ ਕੁਝ ਹੋ ਸਕਦਾ। ਮੈਂ ਕੂੜੇ ਨੂੰ ਚੰਗੀ ਤਰ੍ਹਾਂ ਮਹਾਰਾਜ ਵੇਖਿਆ ਧਿਆਨ ਨਾਲ, ਉਹਦੇ ਵਿੱਚ ਇੱਕ ਬੇਰ ਦੀ ਜਿਹੜੀ ਗਿੜਕ ਪਈ ਸੀ ਮਹਾਰਾਜ, ਉਹ ਚੁੱਕ ਕੇ ਮੈਂ ਲਾ ਦਿੱਤੀ ਆਪਣੇ ਵਿਹੜੇ 'ਚ, ਤੇ ਉਸ ਤੋਂ ਆ ਬੇਰੀ ਪੈਦਾ ਹੋ ਗਈ ਹੈ ਮਹਾਰਾਜ। ਇਹ ਬੇਰੀ ਵੀ ਮਹਾਰਾਜ ਆਪ ਦੀ ਔਰ ਸਿੱਖ ਦਾ ਕਲਿਆਣ ਕਰਨਾ ਮਹਾਰਾਜ, ਉਹਨੇ ਜੋ ਕੁਝ ਦਿੱਤਾ ਉਹਦਾ ਪ੍ਰਵਾਨ ਕਰਨਾ ਮਹਾਰਾਜ ਜੀ। ਤੇ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਬੜੇ ਖੁਸ਼ ਹੋਏ ਤੇ ਸਿੱਖ ਵੀ ਬੜੇ ਹੈਰਾਨ। ਤੇ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਸਿੱਖੋ, ਇਹ ਵੀ ਸਿੱਖਾਂ ਦੀ ਕੋਈ ਭਾਵਨਾ ਹੁੰਦੀ ਹੈ ਕਿ ਕਈ ਵਾਰ ਸਿੱਖ ਕਿਸੇ ਅਵਗਣ ਦੇ ਵਿੱਚੋਂ ਵੀ ਗੁਣ ਲੱਭ ਲੈਂਦਾ ਹੈ। ਜਿਸ ਤਰ੍ਹਾਂ ਇਸ ਫੱਗੂ ਨੇ ਕੂੜੇ ਦੇ ਵਿੱਚੋਂ ਵੀ ਇੱਕ ਬੇਰ ਦੀ ਗਿੜਕ ਲੱਭ ਕੇ ਨਾ ਬੇਰੀ ਆਪਣੇ ਵਿਹੜੇ ਵਿੱਚ ਪੈਦਾ ਕਰ ਲਈ, ਜਿਹਨੂੰ ਮਿੱਠੇ ਬੇਰ ਲੱਗੇ ਹੋਏ ਨੇ ਇਸ ਵੇਲੇ। ਇਸੇ ਤਰ੍ਹਾਂ ਸਿੱਖ ਕਦੇ ਕਿਸੇ ਦੇ ਅਵਗੁਣਾਂ ਨੂੰ ਵੇਖ ਕੇ ਉਹਦੇ ਵਿੱਚੋਂ ਗੁਣ ਵੀ ਲੱਭ ਲੈਂਦਾ, ਉਹਦੇ ਅਵਗੁਣ ਛੱਡ ਦਿੰਦਾ ਹੈ ਤੇ ਉਹਦੇ ਗੁਣਾਂ ਨੂੰ ਗ੍ਰਹਿਣ ਕਰ ਲੈਂਦਾ ਹੁੰਦਾ ਹੈ। ਤੇ ਮਹਾਰਾਜ ਨੇ ਸਾਨੂੰ ਬਾਣੀ 'ਚ ਜ਼ਿਕਰ ਇਹ ਕੀਤਾ ਹੈ ਕਿ ਸਾਧ ਕਰੀਜੈ ਗੁਣੈ ਕੇਰੀ ਛੋੜ ਅਵਗੁਣ ਚੱਲੀਐ। ਮਹਾਰਾਜ ਦੇ ਬਚਨ ਹੈ।